ਕਿਸੇ ਨੇ ਬਹੁਤ ਕਮਾਲ ਦੀ ਗੱਲ ਕਹੀ ਹੈ ਕਿ ਜ਼ਿੰਦਗੀ ਜਿਉਣ ਦੇ ਦੋ ਸਭ ਤੋਂ ਚੰਗੇ ਮੰਤਰ ਹਨ, ਪਹਿਲਾ ਮਿਲ ਜਾਵੇ ਤਾਂ ਉਸ ਦੀ ਕਦਰ ਪਾਓ ਅਤੇ ਦੂਸਰਾ ਨਾ ਮਿਲੇ ਤਾਂ ਉਸ ਦੀ ਇੱਛਾ। ਪ੍ਰਾਚੀਨ ਕਾਲ ਦੀ ਇੱਕ ਛੋਟੀ ਜਿਹੀ ਕਹਾਣੀ। ਦੋ ਵਿਦਿਆਰਥੀ ਜੋ ਸੰਸਕ੍ਰਿਤ ਦਾ ਅਧਿਐਨ ਕਰ ਰਹੇ ਸਨ ਗੁਰੂਕੁਲ ਵਿੱਚ, ਜਦੋਂ ਉਹਨਾਂ ਦੀ ਸਿੱਖਿਆ ਪੂਰੀ ਹੋਈ ਤਾਂ ਦੋਨੋਂ ਉੱਥੋਂ ਆਪਣੇ ਘਰ ਨੂੰ ਜਾ ਰਹੇ ਸਨ। ਰਸਤੇ ਵਿੱਚ ਪੈਦਲ ਜਾ ਰਹੇ ਸਨ ਤਾਂ ਦੋਨਾਂ ਦੇ ਵਿੱਚ ਇੱਕ ਗੱਲ ਤੇ ਚਰਚਾ ਸ਼ੁਰੂ ਹੋ ਗਈ। ਜੋ ਪਹਿਲਾ ਵਿਦਿਆਰਥੀ ਸੀ ਸੰਸਕ੍ਰਿਤ ਦਾ, ਉਸਨੇ ਇੱਕ ਸ਼ਲੋਕ ਸੁਣਾਇਆ ਜਿਸ ਦਾ ਮਤਲਬ ਸੀ ਕਿ ਜਦੋਂ ਰਾਜਾ ਦਿੰਦਾ ਹੈ ਤਾਂ ਲਿਲਾਰ ਫਿਰਦਾ ਹੈ, ਮਤਲਬ ਭਾਗ ਵੀ ਤੁਹਾਡਾ ਸਾਥ ਦੇਣਾ ਸ਼ੁਰੂ ਕਰ ਦਿੰਦਾ ਹੈ, ਨਹੀਂ ਤਾਂ ਨਾ ਵਿੱਦਿਆ ਕੰਮ ਆਉਂਦੀ ਹੈ ਅਤੇ ਨਾ ਪੁਰਸ਼ਾਰਥ ਕੰਮ ਆਉਂਦਾ ਹੈ। ਸੰਸਕ੍ਰਿਤ ਦੇ ਦੂਜੇ ਵਿਦਿਆਰਥੀ ਨੇ ਉਸੇ ਸ਼ਲੋਕ ਨੂੰ ਥੋੜ੍ਹਾ ਅੱਗੇ ਪਿੱਛੇ ਘੁਮਾਇਆ ਅਤੇ ਸੁਣਾਇਆ ਕਿ ਜਦੋਂ ਭਾਗ ਸਾਥ ਦੇਣਾ ਸ਼ੁਰੂ ਕਰਦਾ ਹੈ ਤਾਂ ਹੀ ਰਾਜਾ ਤੁਹਾਨੂੰ ਦਿੰਦਾ ਹੈ, ਵਰਨਾ ਵਿੱਦਿਆ ਕੰਮ ਆਉਂਦੀ ਹੈ ਨਾ ਪੌਰੁਸ਼। ਦੋਨਾਂ ਦੇ ਵਿੱਚ ਇਸ ਗੱਲ ਦਾ ਹੱਲ ਨਹੀਂ ਨਿਕਲ ਰਿਹਾ ਸੀ, ਕਿਹੜੀ ਗੱਲ ਸਹੀ ਹੈ, ਕਿਹੜੀ ਗੱਲ ਜੀਵਨ ਲਈ ਸਹੀ ਬੈਠਦੀ ਹੈ। ਉਹਨਾਂ ਨੇ ਸੋਚਿਆ ਕਿ ਇੱਕ ਕੰਮ ਕਰਦੇ ਹਾਂ, ਰਾਜਾ ਦੇ ਕੋਲ ਚੱਲਦੇ ਹਾਂ, ਰਾਜਾ ਤੋਂ ਵਧੀਆ ਇਨਸਾਨ ਕੌਣ ਹੋਵੇਗਾ ਇਸ ਗੱਲ ਨੂੰ ਦੱਸਣ ਦੇ ਲਈ। ਰਾਜ ਮਹਿਲ ਵਿੱਚ ਪਹੁੰਚੇ ਤਾਂ ਦਰਬਾਰ ਲੱਗਿਆ ਹੋਇਆ ਸੀ। ਸਭ ਦੇ ਸਾਹਮਣੇ ਜਾ ਕੇ ਦੋਨਾਂ ਨੇ ਆਪਣੀ ਗੱਲ ਰੱਖ ਦਿੱਤੀ। ਪਹਿਲੇ ਵਿਦਿਆਰਥੀ ਨੇ ਆਪਣਾ ਸ਼ਲੋਕ ਸੁਣਾਇਆ ਅਤੇ ਕਿਹਾ, ਰਾਜਾ ਸਾਹਿਬ, ਇਹ ਮੇਰਾ ਮੰਨਣਾ ਹੈ। ਅਤੇ ਫਿਰ ਦੂਜੇ ਨੇ ਆਪਣਾ ਸ਼ਲੋਕ ਸੁਣਾਇਆ ਅਤੇ ਕਿਹਾ, ਮੇਰਾ ਮੰਨਣਾ ਹੈ ਜੇ ਭਾਗ ਸਾਥ ਦੇਵੇਗਾ ਤਾਂ ਰਾਜਾ ਸਾਥ ਦੇਵੇਗਾ। ਰਾਜਾ ਕਿਉਂਕਿ ਥੋੜ੍ਹਾ ਘਮੰਡੀ ਸੀ, ਅਭਿਮਾਨੀ ਸੀ, ਉਸ ਨੂੰ ਆਪਣੀ ਪ੍ਰਸ਼ੰਸਾ ਚੰਗੀ ਲੱਗੀ। ਪਹਿਲੇ ਵਾਲੇ ਨੇ ਕਿਹਾ ਕਿ ਜੇਕਰ ਰਾਜਾ ਸਾਥ ਦੇਵੇਗਾ ਤਾਂ ਭਾਗ ਵੀ ਸਾਥ ਦੇਵੇਗਾ, ਨਹੀਂ ਤਾਂ ਕੁਝ ਨਹੀਂ ਹੋਵੇਗਾ। ਹੁਣ ਰਾਜੇ ਨੇ ਫੈਸਲਾ ਤਾਂ ਪਹਿਲੇ ਵਾਲੇ ਦੇ ਹੱਕ ਵਿੱਚ ਸੁਣਾਉਣਾ ਸੀ, ਪਰ ਰਾਜਾ ਬੋਲਿਆ ਕਿ ਦਰਬਾਰ ਵਿੱਚ ਹੋਰ ਵੀ ਲੋਕ ਬੈਠੇ ਹੋਏ ਹਨ, ਕਿਤੇ ਜਨਤਾ ਵਿੱਚ ਇਹ ਸੰਦੇਸ਼ ਨਾ ਚਲਿਆ ਜਾਵੇ ਕਿ ਰਾਜਾ ਘਮੰਡੀ ਹੈ, ਅਭਿਮਾਨੀ ਹੈ, ਜਿਵੇਂ ਹੀ ਆਪਣੀ ਪ੍ਰਸ਼ੰਸਾ ਸੁਣਦਾ ਹੈ ਪ੍ਰਸੰਨ ਹੋ ਜਾਂਦਾ ਹੈ। ਤਾਂ ਰਾਜੇ ਨੇ ਇੱਕ ਤਰੀਕਾ ਸੋਚਿਆ, ਦੋਨਾਂ ਨੂੰ ਆਪਣੇ ਵੱਲੋਂ ਇੱਕ ਕੱਪੜੇ ਵਿੱਚ ਬੰਨ੍ਹ ਕੇ ਭੇਟ ਦਿੱਤੀ ਅਤੇ ਕਿਹਾ ਕਿ ਇੱਕ ਕੰਮ ਕਰੋ, ਤੁਸੀਂ ਇਹ ਭੇਟ ਲੈ ਕੇ ਜਾਓ, ਇੱਕ ਮਹੀਨਾ ਆਪਣੇ ਘਰ 'ਚ ਬਿਤਾਓ ਅਤੇ ਵਾਪਸ ਆ ਕੇ ਦੱਸਣਾ ਕਿ ਤੁਹਾਡਾ ਜੀਵਨ ਇੱਕ ਮਹੀਨੇ ਵਿੱਚ ਕਿਹੋ ਜਿਹਾ ਬੀਤਿਆ। ਦੋਨੋਂ ਉੱਥੋਂ ਨਿਕਲ ਗਏ। ਰਸਤੇ ਵਿੱਚ ਜਾ ਰਹੇ ਸਨ ਤਾਂ ਤਲਾਬ ਕਿਨਾਰਿਓਂ ਨਿਕਲ ਰਹੇ ਸਨ ਆਪਣੇ ਪਿੰਡ ਦੇ ਵੱਲ। ਪਹਿਲੇ ਵਿਦਿਆਰਥੀ ਨੇ ਕਿਹਾ ਕਿ ਭਾਈ ਦੇਖ ਤਾਂ ਲਈਏ ਕਿ ਅੰਦਰ ਕੀ ਹੈ। ਤਾਂ ਕੱਪੜਾ ਹਟਾ ਕੇ ਦੇਖਿਆ ਗਿਆ ਤਾਂ ਪਹਿਲੇ ਵਾਲੇ ਨੂੰ ਤਾਂ ਰਾਜੇ ਨੇ ਕੱਦੂ ਦਿੱਤਾ ਸੀ ਅਤੇ ਦੂਜੇ ਵਾਲੇ ਨੂੰ ਰਾਜੇ ਨੇ ਸੱਤੂ ਦਿੱਤਾ ਸੀ। ਜੋ ਪਹਿਲੇ ਵਾਲਾ ਵਿਦਿਆਰਥੀ ਸੀ ਉਸਨੇ ਕਿਹਾ ਕਿ ਭਾਈ ਬੜੇ ਦਿਨਾਂ ਤੋਂ ਮੇਰਾ ਸੱਤੂ ਖਾਣ ਦਾ ਦਿਲ ਸੀ, ਤਾਂ ਕੱਦੂ ਤੂੰ ਰੱਖ ਲੈ, ਸੱਤੂ ਮੈਨੂੰ ਦੇ ਦੇ, ਕੱਦੂ ਦੀ ਸਬਜ਼ੀ ਬਣਾ ਲਈਂ ਘਰ ਜਾ ਕੇ। ਉਸਨੇ ਕਿਹਾ, ਠੀਕ ਹੈ ਭਾਈ, ਵੈਸੇ ਵੀ ਰਾਜੇ ਨੇ ਕੋਈ ਬਹੁਤ ਵਧੀਆ ਭੇਟ ਤਾਂ ਦਿੱਤੀ ਨਹੀਂ ਹੈ, ਇਸ ਨਾਲ ਕੀ ਮਹੀਨਾ ਬੀਤੇ ਬੀਤੇਗਾ। ਉਸਨੇ ਤਲਾਬ ਕਿਨਾਰੇ ਪਾਣੀ ਪੀਤਾ, ਸੱਤੂ ਖਾਧਾ, ਆਪਣੇ ਘਰ ਚਲਿਆ ਗਿਆ। ਦੂਸਰੇ ਵਾਲੇ ਨੂੰ ਜੋ ਕੱਦੂ ਐਕਸਚੇਂਜ ਆਫਰ ਵਿੱਚ ਮਿਲ ਗਿਆ, ਉਹ ਘਰ ਪਹੁੰਚਿਆ ਜੋ ਕਹਿ ਰਿਹਾ ਸੀ ਕਿ ਭਾਗ ਸਾਥ ਦੇਵੇਗਾ ਤਾਂ ਰਾਜਾ ਸਾਥ ਦੇਵੇਗਾ।
ਤਾਂ ਉਹ ਕੱਦੂ ਜਦੋਂ ਫੋੜਿਆ ਗਿਆ ਤਾਂ ਰਾਜੇ ਨੇ ਛੇਦ ਕਰਕੇ ਅੰਦਰ ਹੀਰੇ ਜਵਾਹਰਾਤ ਭਰ ਦਿੱਤੇ ਸਨ। ਉਸ ਦੀ ਤਾਂ ਕਿਸਮਤ ਹੀ ਚਮਕ ਗਈ। ਉਸ ਨੇ ਕਿਹਾ, ਵਾਹ, ਮਜ਼ਾ ਆ ਗਿਆ। ਇੱਕ ਮਹੀਨਾ ਬਹੁਤ ਵਧੀਆ ਲੰਘਿਆ। ਉਸ ਨੇ ਆਪਣੀਆਂ ਸੇਵਿੰਗਸ ਵੀ ਕਰ ਲਈਆਂ। ਇੱਕ ਮਹੀਨੇ ਬਾਅਦ ਜਦੋਂ ਦਰਬਾਰ ਵਿੱਚ ਪਹੁੰਚੇ ਤਾਂ ਰਾਜੇ ਨੇ ਪੁੱਛਿਆ ਕਿ ਦੱਸੋ ਕਿਵੇਂ ਰਿਹਾ? ਪਹਿਲੇ ਵਾਲਾ ਰੋਣ ਲੱਗਿਆ ਕਿ ਰਾਜਾ ਸਾਹਿਬ, ਤੁਸੀਂ ਸੱਤੂ ਦਿੱਤਾ, ਉਹ ਤਾਂ ਉਸੇ ਦਿਨ ਖਾ ਲਿਆ। ਰਾਜੇ ਨੇ ਕਿਹਾ, ਮੈਂ ਸੱਤੂ ਕਦੋਂ ਦਿੱਤਾ? ਮੈਂ ਤਾਂ ਤੈਨੂੰ ਕੱਦੂ ਦਿੱਤਾ ਸੀ। ਉਸਨੇ ਕਿਹਾ, ਨਹੀਂ, ਉਹ ਮੇਰਾ ਮਨ ਸੀ ਸੱਤੂ ਖਾਣ ਦਾ ਤਾਂ ਮੈਂ ਇਸ ਨਾਲ ਐਕਸਚੇਂਜ ਕਰ ਲਿਆ ਸੀ, ਕੱਦੂ ਦੇ ਬਦਲੇ ਵਿੱਚ ਲੈ ਲਿਆ ਸੀ। ਫਿਰ ਰਾਜਾ ਕਹਿਣ ਲੱਗਿਆ, ਭਾਈ ਦੂਜੇ ਵਾਲੇ ਦੀ ਗੱਲ ਸਹੀ ਸੀ, ਭਾਗ ਇਸੇ ਦਾ ਚਮਕਿਆ, ਇਸੇ ਲਈ ਤਾਂ ਇਸ ਕੋਲ ਉਹ ਕੱਦੂ ਪਹੁੰਚ ਗਿਆ। ਕਹਿਣ ਦਾ ਮਤਲਬ ਇਹ ਹੈ ਕਿ ਭਾਗ ਸਾਥ ਦੇਵੇਗਾ ਤਾਂ ਚੀਜ਼ਾਂ ਬਦਲਣਗੀਆਂ। ਹੁਣ ਤੁਸੀਂ ਕਹੋਗੇ ਸਾਡਾ ਤਾਂ ਭਾਗ ਹੀ ਨਹੀਂ ਚਮਕ ਰਿਹਾ। ਜੀਵਨ ਵਿੱਚ ਯਾਦ ਰੱਖੋ, ਭਾਗ ਦਾ ਨਿਰਮਾਣ ਅਸੀਂ ਕਰ ਰਹੇ ਹੁੰਦੇ ਹਾਂ। ਜੇਕਰ ਤੁਸੀਂ ਆਪਣੇ ਕਰਮ ਹੁਣ ਤੋਂ ਹੀ ਚੰਗੇ ਕਰਨੇ ਸ਼ੁਰੂ ਕਰ ਦਿੱਤੇ ਤਾਂ ਆਉਣ ਵਾਲੇ ਭਵਿੱਖ ਦਾ ਨਿਰਮਾਣ ਕਰਨਾ ਸ਼ੁਰੂ ਕਰੋਗੇ, ਆਪਣੇ ਭਾਗ ਨੂੰ ਮਜ਼ਬੂਤ ਬਣਾਉਣਾ ਸ਼ੁਰੂ ਕਰੋਗੇ। ਇਹੀ ਸਾਡੇ ਗ੍ਰੰਥਾਂ ਨੇ ਵੀ ਸਾਨੂੰ ਸਿਖਾਇਆ ਹੈ। ਧੰਨਵਾਦ।